ਰੈਡੀ। ਪਿੰਡ ਬਖਸ਼ੀਵਾਲਾ ਦੇ ਗੁਰਦੁਆਰਾ ਸਾਹਿਬ ਵਿਖੇ ਅੱਜ ਮਾਘੀ ਦੀ ਸੰਗਰਾਂਦ ਦਾ ਇਤਿਹਾਸਕ ਦਿਨ ਮਨਾਇਆ ਜਾ ਰਿਹਾ ਸੀ। ਡੰਡੀ। ਪਰਸੋਂ ਰੱਖੇ ਅਖੰਡ ਪਾਠ ਦਾ ਅੱਜ ਭੋਗ ਪਿਆ ਸੀ। ਡੰਡੀ। ਅਰਦਾਸ ਤੋਂ ਬਾਅਦ ਰਾਗੀ ਸਿੰਘ ਮਾਘੀ ਦੇ ਮਹੀਨੇ ਦਾ ਮਹਾਤਮ ਸੰਗਤ ਨੂੰ ਸਰਵਣ ਕਰਾ ਰਹੇ ਸਨ। ਡੰਡੀ। ਸਾਧ ਸੰਗਤ ਜੀ, ਇਹ ਉਸ ਸਮੇਂ ਦਾ ਸਾਕਾ ਹੈ ਜਦੋਂ ਭੁੱਖ ਦੇ ਸਤਾਏ ਕੁਝ ਸਿੰਘ ਸੂਰਮੇ ਅਣਭੋਲਪੁਣੇ ਵਿੱਚ ਦਸ਼ਮੇਸ਼ ਪਿਤਾ ਨੂੰ ਕਾਗਜ਼ ਉੱਤੇ ਲਿਖ ਕੇ ਇੱਕ ਬੇਦਾਵਾ ਦੇ ਆਏ ਸਨ ਕਿ ਤੂੰ ਸਾਡਾ ਗੁਰੂ ਨੀਂ ਅਤੇ ਅਸੀਂ ਤੇਰੇ ਸਿੱਖ ਨੀਂ। ਡੰਡੀ। ਸਾਧ ਸੰਗਤ ਜੀ, ਉਹ ਪਿੰਡ ਹੁਣ ਦੇ ਸ੍ਰੀ ਮੁਕਤਸਰ ਸਾਹਿਬ ਦੇ ਨੇੜੇ ਹੀ ਸੀ। ਡੰਡੀ। ਉਸ ਸਮੇਂ ਖਿਦਰਾਣੇ ਦੀ ਢਾਬ ਕਰਕੇ ਜਾਣਿਆ ਜਾਂਦਾ ਸੀ ਅਤੇ ਸਾਧ ਸੰਗਤ ਜੀ, ਜਦੋਂ ਇਹ ਲਗਭਗ 40 ਆਪਣੇ ਪਿੰਡ ਪਹੁੰਚੇ ਤਾਂ ਅੱਗੋਂ ਉਹਨਾਂ ਦੀਆਂ ਇਸਤਰੀਆਂ ਨੇ ਬਹੁਤ ਬੁਰਾ ਮਨਾਇਆ। ਤੁਸੀਂ ਔਖੇ ਸਮੇਂ ਗੁਰੂ ਨੂੰ ਇਕੱਲੇ ਛੱਡ ਕੇ ਆ ਗਏ, ਤੁਸੀਂ ਇਹ ਕੰਮ ਚੰਗਾ ਨੀਂ ਕੀਤਾ। ਹੁਣ ਤੁਸੀਂ ਘਰਾਂ ਵਿੱਚ ਸੁੱਥਣਾਂ ਪਾ ਕੇ ਬੈਠੋ, ਅਸੀਂ ਜਾਂਦੀਆਂ ਲੜਾਈ ਦੇ ਮੈਦਾਨ ਵਿੱਚ। ਡੰਡੀ। ਬੀਬੀਆਂ ਦੀ ਇਸ ਤਰ੍ਹਾਂ ਦੀ ਫਟਕਾਰ ਸੁਣ ਕੇ ਪਿੰਡ ਦੇ ਉਹਨਾਂ ਬੰਦਿਆਂ ਉੱਤੇ ਬਹੁਤ ਅਸਰ ਹੋਇਆ ਅਤੇ ਉਹ ਦੂਸਰੇ ਹੀ ਦਿਨ ਦੁਬਾਰਾ ਗੁਰੂ ਦੀ ਫੌਜ ਵਿੱਚ ਸ਼ਾਮਲ ਹੋਣ ਲਈ ਪਿੰਡੋਂ ਚੱਲ ਪਏ, ਪਰ ਪਿੰਡ ਦੀਆਂ ਇਸਤਰੀਆਂ ਵਿੱਚੋਂ ਇੱਕ ਇਸਤਰੀ ਵਾਪਸ ਨਹੀਂ ਗਈ। ਡੰਡੀ। ਉਹ ਪਿੰਡ ਦੇ ਬੰਦਿਆਂ ਨਾਲ ਹੀ ਘੋੜੇ ਉੱਤੇ ਰੈਡੀ ਸਵਾਰ ਹੋ ਕੇ ਜੰਗ ਦੇ ਮੈਦਾਨ ਵੱਲ ਚਲੀ ਗਈ। ਡੰਡੀ। ਸਾਧ ਸੰਗਤ ਜੀ, ਉਸ ਬਹਾਦਰ ਬੀਬੀ ਦਾ ਨਾਮ ਸੀ ਮਾਈ ਭਾਗੋ ਅਤੇ ਜਦ ਇਹ ਸਿੱਖ ਇਤਿਹਾਸ ਸੁਣਾਇਆ ਜਾ ਰਿਹਾ ਸੀ, ਸੰਗਤ ਵਿੱਚ ਇੱਕ 8 ਕੁ ਸਾਲ ਦੀ ਬੱਚੀ ਵੀ ਬੈਠੀ ਸੀ। ਡੰਡੀ। ਉਹ ਬੜੇ ਧਿਆਨ ਨਾਲ ਪ੍ਰਚਾਰਕ ਵੱਲੋਂ ਸੁਣਾਇਆ ਜਾ ਰਿਹਾ ਗੁਰੂ ਇਤਿਹਾਸ ਸੁਣ ਰਹੀ ਸੀ ਡੰਡੀ। ਉਸ ਚੁਸਤ ਅਤੇ ਪਿਆਰੀ ਬੱਚੀ ਦਾ ਨਾਮ ਸੀ ਗੁਲਾਬੋ ਡੰਡੀ। ਗੁਲਾਬੋ ਦੇ ਮਾਤਾ-ਪਿਤਾ ਕਿਸਾਨ ਪਰਿਵਾਰ ਵਿੱਚੋਂ ਸਨ ਡੰਡੀ। ਸਿੱਖ ਇਤਿਹਾਸ ਸੁਣਦਿਆਂ ਅਤੇ ਕਿਸਾਨੀ ਪਰਿਵਾਰ ਵਿੱਚ ਰਹਿੰਦਿਆਂ ਉਹ ਹੌਲੀ-ਹੌਲੀ ਜਵਾਨੀ ਦੀਆਂ ਪੌੜੀਆਂ ਚੜ੍ਹ ਰਹੀ ਸੀ ਡੰਡੀ। ਉਸ ਸਮੇਂ ਤੱਕ ਦੇਸ਼ ਦੀ ਆਜ਼ਾਦੀ ਦਾ ਮੁੱਢ ਵੀ ਬੱਝ ਚੁੱਕਾ ਸੀ ਡੰਡੀ। ਗੁਲਾਬ ਕੌਰ ਭਾਵੇਂ ਸਕੂਲੀ ਵਿੱਦਿਆ ਪ੍ਰਾਪਤ ਨਹੀਂ ਸੀ ਕਰ ਸਕੀ, ਪਰ ਦਿਮਾਗੀ ਤੌਰ ਉੱਤੇ ਉਹ ਬਹੁਤ ਚੇਤੰਨ ਸੀ ਡੰਡੀ। ਉਹ ਆਪਣੇ ਗੁਲਾਮ ਮੁਲਕ ਦੀ ਹੋਣੀ ਉੱਤੇ ਝੂਰਿਆ ਕਰਦੀ ਸੀ ਡੰਡੀ। ਉਸ ਦੀ ਦਿਲੀ ਇੱਛਾ ਸੀ ਕਿ ਉਸ ਦਾ ਮੁਲਕ ਜਲਦੀ ਆਜ਼ਾਦ ਹੋਵੇ ਅਤੇ ਉਹ ਸਿਰ ਉੱਚਾ ਕਰਕੇ ਜਿਉਂ ਸਕੇ ਡੰਡੀ। ਸ਼ਾਦੀ ਦੀ ਉਮਰ ਹੋਈ ਵੇਖ ਕੇ ਗੁਲਾਬ ਕੌਰ ਦੇ ਮਾਤਾ-ਪਿਤਾ ਨੇ ਉਸ ਦੀ ਸ਼ਾਦੀ ਨੇੜੇ ਦੇ ਪਿੰਡ ਜਖੇਪਲ ਦੇ ਇੱਕ ਨੌਜਵਾਨ ਮਾਨ ਸਿੰਘ ਨਾਲ ਕਰ ਦਿੱਤੀ ਡੰਡੀ। ਮਾਨ ਸਿੰਘ ਮਨੀਲਾ ਤੋਂ ਆਪਣੇ ਪਿੰਡ ਆਇਆ ਸੀ ਡੰਡੀ। ਸ਼ਾਦੀ ਤੋਂ ਥੋੜ੍ਹੇ ਦਿਨਾਂ ਬਾਅਦ ਹੀ ਮਾਨ ਸਿੰਘ ਗੁਲਾਬ ਕੌਰ ਨੂੰ ਨਾਲ ਲੈ ਕੇ ਦੁਬਾਰਾ ਮਨੀਲਾ ਚਲਾ ਗਿਆ ਡੰਡੀ। ਵੈਸੇ ਉਸ ਦੀ ਦਿਲੀ ਇੱਛਾ ਅਮਰੀਕਾ ਜਾਣ ਦੀ ਸੀ।